ਇਹਦੇ ਨਾਲ ਸਾਨੂੰ ਇੱਕ ਬਹੁਤ ਖੁਸ਼ੀ ਹੋਈ ਇਹ ਕੰਮ ਕਰਕੇ ਔਰ ਇਹ 'ਚ the entire Faridkot Police team came together ਔਰ ਜਿੰਨੇ ਵੀ ਸਾਡੇ ਐਸਐਚਓ ਸੀ, ਚੌਕੀ ਇੰਚਾਰਜਸ ਔਰ ਸਾਡੇ gazetted officers, whether they are ਹਲਕਾ ਜੀਓਜ਼ ਔਰ our S P rank officer, S P headquarter, ਉਹਨਾਂ ਨੇ ਸਾਰਿਆਂ ਨੇ ਇੱਕ ਵਿਜ਼ਨ ਜਿਹੜਾ ਅਸੀਂ ਪ੍ਰਪੋਜ਼ ਕੀਤਾ ਸੀ ਦੋ ਮਹੀਨਾ ਪਹਿਲਾਂ, ਉਹ 'ਚ ਉਹਨਾਂ ਨੇ ਬਿਲੀਵ ਕੀਤਾ ਔਰ ਬਹੁਤ ਮਿਹਨਤ ਕੀਤੀ, ਤਨਦੇਹੀ ਨਾਲ ਮਿਹਨਤ ਕੀਤੀ ਔਰ ਉਸੀ ਅ, ਮਿਹਨਤ ਦੇ ਸਦਕੇ ਫਰੀਦਕੋਟ ਅ, ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਹੈ, ਅੱਠ ਥਾਣੇ ਤੇ ਚਾਰ ਚੌਕੀਆਂ, ਉਹਨਾਂ ਦੀ ਅਸੀਂ ਨੁਹਾਰ ਬਦਲਣ 'ਚ ਕਾਮਯਾਬ ਹੋਏ ਨੇ। ਔਰ ਨਵੇਂ ਸਾਲ 'ਚ ਸਾਰਿਆਂ ਨੂੰ ਅ, ਫਰੀਦਕੋਟ ਦੇ ਜਿੰਨੇ ਵੀ ਥਾਣੇ ਔਰ ਚੌਕੀ ਇੱਕ ਨਵੀਂ ਨੁਹਾਰ 'ਚ ਦਿਖਾਈ ਦੇਣਗੇ। ਔਰ ਇਹ 'ਚ ਇੱਕ ਇੰਪੋਰਟੈਂਟ ਗੱਲ ਇਹ ਹੈ ਕਿ ਇਹ 'ਚ ਕੁਝ ਥਾਣਿਆਂ ਦੀ ਬਿਲਡਿੰਗ ਕਾਫੀ ਪੁਰਾਣੀ ਸੀਗੀ, in fact several decades old ਇਹ ਥਾਣੇ ਸੀਗੇ ਔਰ ਉਹ 'ਚ ਨਾ ਹੀ ਇਹਨਾਂ ਨੂੰ ਰੀਫਰਬਿਸ਼ ਕੀਤਾ ਗਿਆ, ਬਲਕਿ ਅ, ਜਿਤਨਾ ਵੀ ਇਹਨਾਂ ਦਾ ਰਿਕਾਰਡ ਸੀ ਉਹਨੂੰ ਡਿਜੀਟਾਈਜ਼ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਪਬਲਿਕ ਦੇ ਬੈਠਣ ਵਾਸਤੇ ਜਿਹੜਾ ਸਪੇਸ ਹੈ ਉਹਨੂੰ ਰੀਆਰਗੇਨਾਈਜ਼ ਕੀਤਾ ਗਿਆ, ਰੀਫਰਬਿਸ਼ ਕੀਤਾ ਗਿਆ ਔਰ ਤਾਂ ਕਿ ਜਿਹੜੀ ਇੱਕ ਐਫੀਸ਼ੀਐਂਟ ਔਰ ਪ੍ਰੋਫੈਸ਼ਨਲ ਪੁਲਿਸਿੰਗ ਦੀ ਉਮੀਦ ਅ, ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਹੁੰਦੀ ਹੈ, ਅਸੀਂ ਉਹ 'ਤੇ ਪੂਰਾ ਉਤਰ ਪਾਈਏ। ਇਹ ਤੋਂ ਇਲਾਵਾ ਇੱਕ ਬਹੁਤ ਇੱਕ ਕਾਮਨ ਜਿਹੀ ਗੱਲ ਇੱਕ ਦੇਖਣ ਚ ਆਉਂਦੀ ਹੈ ਕਿ ਜਿੰਨੇ ਵੀ ਸਾਡੇ ਥਾਣੇ ਹੁੰਦੇ ਹੈ, ਉਹ 'ਚ ਕੇਸ ਪ੍ਰੋਪਰਟੀਜ਼ ਕਾਫੀ ਇਕੱਠੀ ਹੋ ਜਾਂਦੀ ਹੈ ਔਰ ਵਹੀਕਲਸ ਜਿਹੜੇ ਹੁੰਦੇ ਆ ਉਹ ਥਾਣਿਆਂ ਦੀ ਨੁਹਾਰ ਨੂੰ ਵੀ ਕਾਫੀ ਖਰਾਬ ਕਰਦੇ ਨੇ ਤੇ ਸਾਡੇ ਮੁਲਾਜ਼ਮਾਂ ਦੇ ਯੂਟਿਲਿਟੀ ਵਾਸਤੇ ਸਪੇਸ ਨੂੰ ਵੀ ਕਾਫੀ ਘੱਟ ਉਹ 'ਚ ਹੋ ਜਾਂਦਾ ਹੈ। ਤਾਂ ਉਹ ਸਾਰੀ ਕੇਸ ਪ੍ਰੋਪਰਟੀ ਵੀ ਉਹਨਾਂ ਦੀ ਪ੍ਰੋਪਰ ਇੰਡੈਕਸਿੰਗ ਹੋਈ ਹੈ, ਉਹਨਾਂ ਦੀ ਜਿਹੜੀਆਂ ਮੱਦਾਂ ਹੁੰਦੀਆਂ ਉਹ ਰੈਸ਼ਨਲਾਈਜ਼ ਕੀਤੀ ਗਈ ਹੈ ਔਰ ਉਹ ਰਿਕਾਰਡ ਨੂੰ ਡਿਜੀਟਲਾਈਜ਼ ਕਰਨ ਦਾ ਉਪਰਾਲਾ ਸਟਾਰਟ ਹੋ ਚੁੱਕਿਆ ਹੈ। ਤੋਂ ਇਲਾਵਾ ਐਜ਼ ਪਰ ਪ੍ਰੋਪਰ ਪ੍ਰੋਸੀਜਰ ਜਿਹੜੇ ਸਾਡੇ ਸਟੈਂਡਿੰਗ ਆਪਰੇਟਿੰਗ ਪ੍ਰੋਸੀਜਰਸ ਬਣੇ ਹੁੰਦੇ ਹੈ ਅ, ਵੱਖ-ਵੱਖ ਕੈਟਾਗਰੀਜ਼ ਦੇ ਕੇਸ ਪ੍ਰੋਪਰਟੀ ਵਾਸਤੇ, ਉਹਦੇ ਰਿਗਾਰਡਿੰਗ ਔਰ ਉਹਦੇ ਹਿਸਾਬ ਨਾਲ ਅਸੀਂ ਕੋਰਟ ਸੇ ਆਰਡਰਸ ਲੈ ਕੇ ਔਰ ਸਿਵਲ ਐਡਮਿਨਿਸਟ੍ਰੇਸ਼ਨ ਦੇ ਅ, ਜਿਹੜੇ ਸਹਿਯੋਗ ਨਾਲ ਅਸੀਂ ਬਹੁਤ ਜਲਦੀ before the end of this month ਅਸੀਂ ਅਰਾਊਂਡ ਦੋ ਸੌ ਵਹੀਕਲਸ ਦੀ ਅਸੀਂ ਨਿਲਾਮੀ ਵੀ ਕਰਾਂਗੇ। ਉਹ 'ਚ ਵੀ ਅਸੀਂ ਤੁਹਾਨੂੰ we'll invite to be a part of it and witness that. ਸੋ ਇਹ ਜਿਹੜੇ ਅ, ਅਸੀਂ ਇਹ ਇੱਕ ਬੇਸਿਕ ਪੁਲਿਸਿੰਗ ਨੂੰ ਇੰਪਰੂਵ ਕਰਨ ਵਾਸਤੇ ਅ, ਜਿਹੜੇ ਉਪਰਾਲੇ ਕੀਤੇ ਆ, ਉਹ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ and I am very happy and I am extremely thankful to our worthy D G P sir ਕਿ ਉਹਨਾਂ ਨੇ ਅ, ਜਿਹੜੀ ਸਾਡੀ ਮਿਹਨਤ ਹੈ ਉਹਨੂੰ ਰੈਕਗਨਾਈਜ਼ ਕੀਤਾ ਔਰ ਫਰੀਦਕੋਟ ਪੁਲਿਸ 'ਚ ਪੋਸਟਡ ਸਾਰੇ ਐਸਐਚਓਜ਼, ਸਾਰੇ ਚੌਕੀ ਇੰਚਾਰਜਸ, ਆਲ ਹਲਕਾ ਜੀਓਜ਼ ਔਰ ਐਸਪੀ ਹੈੱਡਕੁਆਟਰ, ਇਹਨਾਂ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਇਸ ਇੱਕ ਨਵੇਂ ਮਾਡਲ ਨੂੰ ਇੱਕ ਇੰਪਲੀਮੈਂਟ ਕਰਨ 'ਚ, ਸਾਰਿਆਂ ਨੂੰ ਹੀ ਡੀਜੀਜ਼ ਕਮੈਂਡੇਸ਼ਨ ਡਿਸਕਸ ਅੱਜ ਸੁਬਹ ਅਵਾਰਡ ਹੋਈ ਹੈ। So it's a matter of extreme pride for our entire police team as well. So I wanted to share my happiness and also my achievement with uh, the citizens of uh, Faridkot, and that is why we are organizing this P C. ਔਰ ਇਹ 'ਚ ਜਿਹੜੇ ਮੇਨ ਜਿਹੜੇ ਅਸੀਂ ਉਪਰਾਲੇ ਕੀਤੇ ਹੈ, ਉਹ 'ਚ ਅਸੀਂ ਥਾਣਿਆਂ ਦੀ ਟਾਰਗੇਟ ਹਾਰਡਨਿੰਗ ਕੀਤੀ ਹੈ, ਯਾਨੀ ਉੱਥੇ ਅਸੀਂ ਵਾਇਰ ਮੈਸ਼ਸ ਲਗਵਾਏ ਨੇ ਤਾਂ ਕਿ ਉਹਨਾਂ ਦੀ ਸੁਰੱਖਿਆ ਔਰ ਪੁਖਤਾ ਉਹ 'ਚ ਪ੍ਰਬੰਧ ਹੋ ਸਕੇ। ਇੱਕ ਨਵੀਂ ਇੱਕ ਇੰਟਰਸਟਿੰਗ ਜਿਹੜੀ ਚੀਜ਼ ਅਸੀਂ ਸਟਾਰਟ ਕੀਤੀ ਹੈ in certain thanas, that we have tried to create certain green belts, ਕਿ ਜਦੋਂ ਵੀ ਇੱਕ ਅਸੀਂ ਇੱਕ ਕੋਈ ਇੱਕ ਜਿਹਨੂੰ ਕਹਿੰਦੇ ਇੱਕ ਨੀਡੀ ਪਰਸਨ ਜਾਂ ਜਿਹਨੂੰ ਪੁਲਿਸ ਦੀ ਹੈਲਪ ਦੀ ਲੋੜ ਹੈ, ਜਿਹੜਾ ਬੜਾ ਪਰੇਸ਼ਾਨ ਅਗਰ ਕੋਈ ਨਾਗਰਿਕ ਥਾਣਿਆਂ 'ਚ ਪਹੁੰਚਦਾ ਹੈ, ਤਾਂ ਉਹਨੂੰ ਇੱਕ ਸੂਦਿੰਗ ਔਰ ਕਾਮਿੰਗ ਇੱਕ ਮਾਹੌਲ ਦਿੱਤਾ ਜਾਏ। ਇੱਕ ਰਿਸੈਪਸ਼ਨ ਡੈਸਕਸ ਬਣਵਾਏ ਗਏ ਹੈ ਇਨ ਅ ਫਿਊ ਥਾਨਾਜ਼ ਐਜ਼ ਅ ਮਾਡਲ, ਜਿੱਥੇ ਇੱਕ ਸਾਡੀ ਲੇਡੀ ਮੁਲਾਜ਼ਮ ਬਹੁਤ ਇਤਮਿਨਾਨ ਕੇ ਸਾਥ ਉਹਨਾਂ ਨੂੰ ਰਿਸਪੋਂਡ ਬੈਕ ਕਰਦੇ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਰਿਕਾਰਡ ਸੀ ਔਰ ਕੁਛ ਜਿਹੜੇ ਪੁਰਾਣੇ ਬਹੁਤ ਸਾਡੇ ਤਲਫ ਹੋਣ ਯੋਗ ਰਿਕਾਰਡ ਸੀ, ਉਹਦੀ ਵੀ ਅਸੀਂ ਇੱਕ ਜਿਹੜੀ ਹੈਗੀ ਰੈਸ਼ਨਲਾਈਜੇਸ਼ਨ ਕਰ ਲਈ ਹੈ ਔਰ ਉਹਨੂੰ ਵੀ ਅਸੀਂ ਬਹੁਤ ਛੇਤੀ ਡਿਜੀਟਲਾਈਜੇਸ਼ਨ ਦਾ ਵੀ ਕੰਮ ਅਸੀਂ ਪੂਰਾ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੇ ਆਈਓਜ਼ ਜਾਂ ਆਪਣੇ ਜਿਹੜੇ ਪੁਲਿਸ ਮੁਲਾਜ਼ਮ ਹੈ, ਜੋ ਬਹੁਤ ਵਾਰ ਅਠਾਰਾਂ ਘੰਟੇ, ਵੀਹ ਘੰਟੇ ਥਾਣੇ 'ਚ ਰਹਿ ਕੇ ਡਿਊਟੀ ਕਰਦੇ ਨੇ, ਉਹਨਾਂ ਦੇ ਜਿਹੜੇ ਸਪੇਸਿਸ ਨੇ, ਉਹਨਾਂ ਦੇ ਪਰਸਨਲ ਸਪੇਸਿਸ ਨੇ, ਉਹਨੂੰ ਵੀ ਅਸੀਂ ਇੱਕ ਕਾਫੀ ਇੱਕ ਸਹੀ ਤਰੀਕੇ ਨਾਲ ਉਹਦੀ ਸਾਂਭ ਸੰਭਾਲ ਕੀਤੀ ਹੈ। ਤੁਸੀਂ ਸਾਰੇ ਹੀ ਜਾਣਦੇ ਹੋ, ਜਿੱਦਾਂ ਸਾਡੇ ਕੁਝ ਥਾਣੇ, ਜਿਵੇਂ ਜੈਤੋ ਥਾਣਾ ਬਹੁਤ ਪੁਰਾਣਾ ਹੈ, in fact it has a historical significance, so the building required a lot of upkeep. So if you go and visit that thana now, it is almost unrecognizable. So we wanted to present, as I showed it to you, ਕਿ ਅਸੀਂ ਇੱਕ ਪ੍ਰੋਫੈਸ਼ਨਲ ਔਰ ਐਫੀਸ਼ੀਐਂਟ ਪੁਲਿਸਿੰਗ ਦੀ ਇੱਕ ਐਗਜ਼ਾਮਪਲ ਅਸੀਂ ਸੈੱਟ ਕਰਨਾ ਚਾਹੁੰਦੇ ਸੀ ਔਰ ਉਹਦੀ ਲੜੀ ਦੇ ਤਹਿਤ ਹੀ ਇਹ ਇੱਕ ਲੇਟੈਸਟ ਜਿਹੜਾ ਹੈਗਾ ਇਨੀਸ਼ੀਏਟਿਵ ਇਹ ਲਿਆ ਗਿਆ ਹੈ। And I would also request all the sections of the society, whether it is women, children, senior citizens, आम नागरिक, कि आप थानों में आने से आप डरो मत। आपको अगर कोई दिक्कत है, कोई तकलीफ़ है, आप बिना डर के, बिना हिचक के आप हमारे पास आइए। और हम थानों को इसीलिए हम एक वेलकमिंग स्पेस हमें क्रिएट करना चाह रहे थे ताकि पब्लिक और आम नागरिक के बीच की जो दूरी है उसको हम कम कर सकें। सो ये उसी दिशा में ये एक कदम है।